Kabaddi, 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 kabaddi.
ਕਿਹੜੇ ਮੁਲਕ 'ਚ ਫਿਰਦੇ ਆਂ ਆਪਾਂ?
ਆਪਾਂ ਹੈਗੇ ਬਰੈਂਪਟਨ।
ਇਹ ਬਰੈਂਪਟਨ ਮੁਲਕ ਕਿਹੜਾ ਬਣ ਗਿਆ ਬੇਟਾ ਇਹ?
ਮੁਲਕ ਬਣ ਗਿਆ ਆਪਣੇ Canada.
God bless.
Thank you Baba ji.
Baba ji ਦਾ ਯਾਦ ਕਰਾਤਾ ਹੈ, ਜਿੱਦਾਂ ਵੀਡੀਓ ਤੇ ਯਾਦ ਕਰ ਲੈਣਗੇ ਲੋਕੀ।
ਲਓ ਵੀ ਮੁੰਡਿਓ, ਆ ਗਿਆ ਪੇਚਾ ਕਿਤੇ ਇੱਧਰ। ਖਿੱਚ, ਖਿੱਚ ਮੁੰਡਿਓ।
ਖਿੱਚ, ਖਿੱਚ। ਪੂਰੀ ਜਾਨ। Dear Dulla.
Happy birthday, Gulshan.
ਇਹਦਾ ਬਰਥਡੇ ਆ, ਇਹਦਾ ਬਰਥਡੇ ਆ ਇਹਦਾ।
ਓਕੇ ਬੱਚਿਓ, ਧਿਆਨ ਨਾਲ ਘਰੇ ਜਾਇਓ। ਠੀਕ ਹੈ?
ਠੀਕ ਹੈ ਅੰਕਲ ਜੀ।
ਹਾਂ, God bless you, son.
ਠੀਕ ਹੈ ਚਾਚਾ ਜੀ।
ਉਹ ਨਾ, ਬਸ, ਬਸ, ਬਸ। ਆਸ਼ੀਰਵਾਦ ਪੁੱਤ ਤੜਕੇ ਮਿਲੂਗਾ।
ਬਸ ਏਦਾਂ ਹੀ ਕਿਰਪਾ ਰੱਖਿਓ, ਬਸ ਏਦਾਂ ਹੀ।
ਮੈਂ ਕਿਹਾ ਬਸ।
ਹਮੇਸ਼ਾ ਸਾਥ ਬਣਾਏ ਰੱਖਿਓ ਬਸ ਏਦਾਂ।
ਮਿਲੂਗਾ ਮੇਵਾ, ਮਿਲੂਗਾ ਬੇਟਾ, ਮਿਲੂਗਾ।
ਬਾਬਾ ਬਸ ਮੇਵੇ ਦੀ ਵੇਟ ਕਰਨ ਡਿਆ।
ਮੇਵਾ।
ਨਹੀਂ, ਨਹੀਂ, ਗਲਤ ਨਾ ਸਮਝੋ।
ਯਾਰ, ਅਸੀਂ ਤਾਂ ਸੇਵਾ ਦਾ ਮੇਵਾ ਕਹਿੰਦੇ ਆਂ, ਹਨਾ? ਇਹ ਗਲਤ ਸਮਝ ਜਾਂਦੇ ਆ। ਚਲੋ ਕੋਈ ਗੱਲ ਨਹੀਂ। ਠੀਕ ਹੈ ਭਰਾ, ਗੁੱਡ ਨਾਈਟ। ਧੰਨਵਾਦ ਤੁਹਾਡਾ।